ਦੁੱਖ ਢਿੱਲੇ ਮੱਠੇ ਕਰਨੇ ਨੀ, ਜੇ ਯਾਰ ਇਕੱਠੇ ਕਰਨੇ ਨੀ, ਤਾਂ ਭੇਜ ਲੋਕੇਸ਼ਨ ਹੋਟਲ ਦੀ, ਨਾਲ ਫੋਟੋ ਪਾ ਦੇ ਬੋਤਲ ਦੀ। ਲਿਖ ਖਰਚੇ ਦੀ ਕੋਈ ਥੋੜ ਨਹੀਂ, ਹਿੱਸੇ ਵੀ ਪਾਣ ਦੀ ਲੋੜ ਨਹੀਂ, ਬਸ ਵੇਲਾ ਕੱਢ ਕੇ ਆ ਜਾਣਾ, ਕੁਛ ਸੁਣਨਾ ਕੁਛ ਸੁਣਾ ਜਾਣਾ। ਜਿਹਦੇ ਖਾਤੇ ਦੇ ਵਿੱਚ ਯਾਰ ਨਹੀਂ, ਜਿਹਦੇ ਚੱਜ ਦੇ ਰਿਸ਼ਤੇਦਾਰ ਨਹੀਂ, ਉਹ ਉਛਲੇ ਲੱਖ ਕਮਾਈਆਂ ਤੇ, ਪਰ ਚੱਲਦਾ ਸਿਰਫ ਦਵਾਈਆਂ ਤੇ। ਹੁਣ ਜਿਉਂ-ਜਿਉਂ ਵੇਲਾ ਲੰਘ ਰਿਹਾ, ਰੱਬ ਚੀਜ਼ਾਂ ਵਾਪਸ ਮੰਗ ਰਿਹਾ, ਉਹ ਖੋਲ ਕੇ ਬੈਠਾ ਬਹੀਆਂ ਨੂੰ, ਦੇਵੇ ਅਲਟੀਮੇਟਮ ਕਈਆਂ ਨੂੰ। ਸਾਰੇ ਵਾਲ, ਦੰਦ, ਗੋਡੇ, ਗਿੱਟੇ, ਮੇਰੀ ਇੱਕ ਇੱਕ ਚੀਜ਼ ਤੂੰ ਮੋੜ ਮੈਨੂੰ, ਹੁਣ ਮੇਲਾ ਮੁੱਕਣ ਵਾਲਾ ਹੀ ਨਹੀਂ, ਕਿਸੇ ਚੀਜ਼ ਦੀ ਲੋੜ ਤੈਨੂੰ। ਕਦੇ ਬੀਪੀ ਕਰੇ ਫਲਾਈ ਮਿੱਤਰਾ, ਕਦੇ ਸ਼ੂਗਰ ਹੋ ਜਾਏ ਹਾਈ ਮਿੱਤਰਾ, ਐਵੇਂ ਖੜਾ ਖਲੋਤਾ ਢਹਿ ਜਾਏਗਾ, ਬਸ ਫੋਟੋ ਦੇ ਵਿੱਚ ਰਹਿ ਜਾਏਗਾ। ਕੁਛ ਯਾਰ ਬਣਾ ਲੈ ਸ਼ਾਮਾਂ ਦੇ, ਕੋਈ ਚਾਵਾਂ ਦੇ, ਕੁਛ ਜਾਮਾਂ ਦੇ, ਹੱਡ ਬੀਤੀਆਂ ਬੈਠ ਕੇ ਸੁਣਿਆ ਕਰ, ਦੁੱਖ ਕੱਤਿਆ ਕਰ, ਸੁੱਖ ਬੁਣਿਆ ਕਰ। ਜੇ ਯਾਰਾਂ ਦੇ ਦੁੱਖ ਮੁੱਕਣਗੇ ਤਾਂ ਹੀ ਤੇਰਾ ਫੱਟਾ ਚੁੱਕਣਗੇ, ਜੇ ਯਾਰਾਂ ਦੇ ਦੁੱਖ ਮੁੱਕਣਗੇ ਤਾਂ ਹੀ ਤੇਰਾ ਫੱਟਾ ਚੁੱਕਣਗੇ। ਜਿਹਦੇ ਮਨ ਵਿੱਚ ਸਭ ਲਈ ਪੀੜ ਹੋਵੇ, ਉਹਦੀ ਕਿਰਿਆ ਤੇ ਬੜੀ ਪੀੜ ਹੋਵੇ, ਉਹਦੀ ਕਿਰਿਆ ਤੇ ਬੜੀ ਪੀੜ ਹੋਵੇ।